ਇਸ ਟਾਈਮ ਅਸੀਂ ਖਨੌਰੀ ਉਸ ਜਗ੍ਹਾ ਦੇ ਉੱਤੇ ਮੌਜੂਦ ਹਾਂ ਜਿੱਥੇ ਟਰੈਕਟਰ ਟਰਾਲੀਆਂ ਸੁੱਟੇ ਗਏ ਨੇ। ਇੱਕ ਲਵਾਰਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਸੁੱਟੇ ਗਏ ਨੇ। ਸਮਾਨ ਬੇਪਰਵਾਹ ਤਰੀਕੇ ਨਾਲ ਸੁੱਟਿਆ ਗਿਆ ਹੈਗਾ। ਨੁਕਸਾਨ ਬੜਾ ਹੋਇਆ। ਟਰੈਕਟਰਾਂ ਦੀਆਂ ਬੈਟਰੀਆਂ ਚੋਰੀਆਂ, ਟਰਾਲੀਆਂ ਦੇ ਰਿਮ ਭੰਨੇ ਗਏ, ਟਾਇਰ ਪਾਟੇ ਗਏ, ਪਲਟਾਈਆਂ ਵੀ ਗਈਆਂ ਟਰਾਲੀਆਂ। ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜਿਹੜੇ ਇੱਥੇ ਆਪਣੇ ਸਾਧਨ ਦੇਖਣ ਦੇ ਲਈ ਪਹੁੰਚੇ ਸੀ ਆਪਣੇ ਪਿੰਡ ਦੇ ਵੱਲੋਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ? ਪਹਿਲਾਂ ਆਪਣਾ ਨਾਮ ਦੱਸੋ।
ਦੱਸ ਪ੍ਰਧਾਨ ਜੀ।
ਭਾਈ ਜੀ, ਅਸੀਂ ਸਾਡੀ ਇੱਥੇ ਟਰੈਲੀ ਸੀਗੀ, ਅਸੀਂ ਟਰੈਲੀ ਲੈਣ ਆਏ ਸੀ ਅੱਜ। ਪਰ ਟਰੈਲੀ ਅਸੀਂ ਜਿੰਦਰਾ ਲੱਗਿਆ ਸੀ ਸਾਡੇ ਕਈ ਦਿਨਾਂ ਤੋਂ, ਦਸ ਬਾਰਾਂ ਦਿਨਾਂ ਤੋਂ। ਅਸੀਂ ਵਿੱਚ ਸਮਾਨ ਰੱਖ ਕੇ, ਮੰਜੇ ਨਵੇਂ, ਵਿੱਚ ਖੰਡ ਦੇ ਗੱਟੇ ਸੀ ਸਾਡੇ, ਵਿੱਚ ਸਮਾਨ ਸੀ। ਇਹਨਾਂ ਨੇ ਪੁਲਿਸ ਨੇ ਕੀ ਕੀਤਾ, ਉਹ ਜਿੰਦਰਾ ਭੰਨ ਕੇ ਸਾਰਾ ਸਮਾਨ ਕੱਢ ਲਿਆ ਵਿੱਚੋਂ ਜੀ, ਕੁਛ ਵੀ ਨਹੀਂ ਛੱਡਿਆ ਵਿੱਚ, ਕੱਲੀ ਟਰੈਲੀ ਆ, ਉਹ ਵੀ ਪੈਂਚਰ।
ਖਾਣ ਪੀਣ ਵਾਲਾ ਸਾਰਾ
ਆਪਾਂ ਜ਼ਿਲ੍ਹਾ ਦੱਸੀਏ ਪਹਿਲਾਂ, ਤੁਹਾਡਾ ਜ਼ਿਲ੍ਹਾ
ਜ਼ਿਲ੍ਹਾ ਫਰੀਦਕੋਟ ਆ ਜੀ
ਜ਼ਿਲ੍ਹਾ
ਕਿਹੜਾ ਸੀਗਾ,
ਸਾਡਾ,
ਫਰੀਦਕੋਟ ਆਈ ਸਾਡਾ, ਪਿੰਡ ਬਹਿਬਲ ਖੁਰਦ ਆ ਜੀ,
ਕਿਹੜੇ ਪਿੰਡ ਤੋਂ?
ਬਹਿਲ ਖੁਰਦ।
ਪਿੰਡ ਬਹਿਬਲ ਖੁਰਦ ਆ, ਕਿੱਥੇ ਕ੍ਰਿਸ਼ਨ ਸਿੰਘ ਭਗਵਾਨ ਸ਼ਹੀਦ ਹੋਇਆ ਉਸ ਪਿੰਡ ਦੇ ਹਾਂ ਅਸੀਂ।
ਜਿੱਦਣ ਪੁਲਿਸ ਦਾ ਜਿਹੜਾ ਐਕਸ਼ਨ ਹੋਇਆ ਰਾਤ ਨੂੰ, ਉਦੋਂ ਤੁਸੀਂ ਇੱਥੇ ਮੌਜੂਦ ਸੀ?
ਹਾਂਜੀ, ਨਹੀਂ ਉਹਦੇ ਹੈ ਨਹੀਂ ਸੀ, ਉਹ ਇੱਕ ਦਿਨ ਪਹਿਲਾਂ ਹੀ ਇੱਥੋਂ ਗਏ ਆ ਜੀ ਜਿੰਦਰੇ ਲਾ ਕੇ।
ਉਹਦੇ ਇੱਕ ਦਿਨ ਪਹਿਲਾਂ ਹੀ ਗਏ ਇੱਥੋਂ ਜੀ।
ਪਿੰਡ ਦੇ ਵੱਲੋਂ ਵਿਅਕਤੀ ਮੌਜੂਦ ਸੀਗੇ ਤੁਹਾਡੇ?
ਹਾਂ, ਸੀਗੇ ਇੱਕ ਦੋ ਬੰਦੇ ਸਾਡੇ।
ਉਹਨਾਂ ਨੂੰ ਪੁਲਿਸ ਨੇ ਡਿਟੇਨ ਕੀਤਾ, ਫਿਰ ਹੁਣ ਛੱਡੇ ਗਏ ਨੇ ਕਿ ਗ੍ਰਿਫਤਾਰ ਨੇ ਉਹ?
ਹਾਂਜੀ, ਇੱਕ ਦੋ
ਉਹ ਨਹੀਂ ਛੱਡੇ ਨਹੀਂ ਗਏ, ਕੁਛ ਰਹਿੰਦੇ ਹਜੇ।
ਉਹ ਛੱਡੇ ਨਹੀਂ ਗਏ ਜੀ। ਹਾਂ, ਹੁਣ ਅਸੀਂ ਅੱਜ ਟਰੈਲੀ ਲੈਣ ਆਏ ਸੀ, ਅਸੀਂ ਟਰੈਲੀ ਸਮਾਨ ਵੇਖਿਆ, ਸਾਡਾ ਸਮਾਨ ਵਿੱਚ ਕੁਝ ਵੀ ਨਹੀਂ ਛੱਡਿਆ ਇਹਨਾਂ ਨੇ। ਵਿੱਚ ਖੰਡ ਖੰਡ ਸੀ ਇੱਕ ਗੱਟਾ, ਕੋਈ ਸਾਡੇ
ਕੀ ਕੁਛ ਚੋਰੀ ਹੋਇਆ ਤੁਹਾਡਾ?
ਦੋ ਗੱਟੇ ਇੱਕ- ਇੱਕ ਆਪਣੇ ਤੇ ਆਟੇ ਦੇ ਸੀਗੇ,
ਇੱਕ ਦੋ ਗੱਟੇ ਸੀ ਖੰਡ ਦੇ, ਦੋ ਗਾ ਆਟੇ ਦੇ, ਇੱਕ ਸਾਡੇ ਮੰਜੇ ਸੀ ਨਵੇਂ, ਸਿਲੰਡਰ ਸੁਲੰਡਰ ਸੀ, ਕੁਝ ਵੀ ਨਹੀਂ ਛੱਡਿਆ ਜੀ ਸਾਡਾ, ਸਾਰਾ ਲੈ ਗਏ ਇਹ।
ਸਿਲੰਡਰ ਸਿਲੰਡਰ ਸੀ, ਚੁੱਲ੍ਹੇ ਚਾਲੇ ਸਭ ਕੁਛ ਸੀ ਵਿੱਚ ਹੀ।
ਟਰੈਲੀਆਂ ਵੀ ਵੇਖੋ ਤੁਸੀਂ, ਉਹ ਪੈਂਚਰ ਕੀਤੀਆਂ ਖੜੀਆਂ ਜੀ, ਵੇਖੋ ਤੁਸੀਂ ਨਿਗਾਹ ਮਾਰੋ, ਸਾਰਾ ਬੁਰਾ ਹਾਲ ਕੀਤਾ ਪਿਆ ਜੀ।
ਗ- ਕੱਲੇ ਗੱਦੇ ਰਹਿ ਗਏ ਵਿੱਚ ਦੋ ਤਿੰਨ ਬਸ। ਆਹ ਟਰਾਲੀਆਂ ਦਾ ਵੇਖੋ ਕੀ ਹਾਲ ਆ ਇਹਦੇ, ਪੈਂਚਰ ਹੋਈਆਂ ਪਈਆਂ, ਟਾਇਰ ਪਾਟੇ ਪਏ ਆ ਵੇਖੋ।
ਪਰ ਇੰਨਾ ਕਿਸੇ ਨੇ ਕੀਤਾ ਨਹੀਂ ਸੀ। ਚਲੋ ਜੇ ਇਹਨਾਂ ਨੇ ਕਰਨਾ ਸੀ, ਸਮਾਨ ਸੰਭਾਲ ਕੇ ਤਾਂ ਰੱਖਦੇ ਕਿਸੇ ਵੀ ਤਰ੍ਹਾਂ ਦਾ।
ਕਿਸੇ ਟਰਾਲੀ ਨੂੰ ਇਹਨਾਂ ਨੇ ਕੋਈ ਜਿੰਦਾ ਲੱਗਾ ਵਿਖਾ ਦਿਓ, ਸਾਰਾ ਭੰਨਤੇ ਇਹਨਾਂ ਨੇ।
ਜ਼ਿੰਮੇਦਾਰ ਕਿਹਨੂੰ ਜ਼ਿੰਮੇਦਾਰ ਕਿਹਨੂੰ ਮੰਨਦੇ ਹੋ ਤੁਸੀਂ ਇਹ ਚੀਜ਼ ਦਾ?
ਹੁਣ ਜ਼ਿੰਮੇਦਾਰ ਤਾਂ ਸਰਕਾਰ ਹੀ ਹੈ ਜੀ,
ਜ਼ਿੰਮੇਦਾਰ ਸਰਕਾਰ ਆ ਬਸ,
ਕਿਉਂਕਿ ਸਰਕਾਰ ਨੇ
ਸਰਕਾਰ ਹੈ।
ਸਰਕਾਰ ਜ਼ਿੰਮੇਵਾਰ ਆ।
ਕਿਹਾ ਸੀ
ਹਾਂ, ਦੋਨੇ ਸਰਕਾਰਾਂ ਜੀ ਉਧਰੋਂ।
ਹਾਂ,
ਵੀ ਅਸੀਂ ਸਹੀ ਸਮਾਨ ਦੇਵਾਂਗੇ ਕਿਸਾਨਾਂ ਨੂੰ, ਜਿਹੜਾ ਉੱਥੋਂ ਚੱਕਿਆ ਜਾਊਗਾ ਬਿਲਕੁਲ ਸਹੀ ਸਲਾਮਤ ਹੋਊਗਾ, ਕੋਈ ਟੁੱਟ ਭੱਜ ਨਹੀਂ ਹੋਊਗੀ।
ਹਾਂਜੀ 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 ਹਾਂ, ਤੇ ਉੱਥੇ ਵੇਖ ਲਓ ਤੁਸੀਂ ਹੁਣ, ਕਿਸੇ ਦੀ ਬੈਟਰੀ ਲਾਈ ਪਈ, ਕਿਸੇ ਦਾ ਕੁਛ ਲਾਇਆ ਪਿਆ, ਕਿਸੇ ਦੀ ਟਰੈਲੀ ਨਹੀਂ ਥਿਉਂਦੀ, ਕਿਸੇ ਦਾ ਟਾਇਰ ਪਾੜਿਆ ਪਿਆ। ਹੁਣ ਸਾਡੀ ਤਾਂ ਆਪ ਪੈਂਚਰ ਕੀਤੀ ਪਈ ਆਹ ਟਰੈਲੀ ਵੀ ਪੈਂਚਰ ਹੈ। ਆਹ ਲੀੜੇ ਲੱਤੇ ਸਾਡੇ ਗਦੈਲੇ ਪਤਾ ਹੀ ਨਹੀਂ ਕਿੱਧਰ ਗਏ ਆਹ ਸਰਾਣੇ।
ਇੱਕ ਡੀਆਈਜੀ ਸਾਹਿਬ ਦਾ ਬਿਆਨ ਆਇਆ ਵੀ ਆਧਾਰ ਕਾਰਡ ਲੈ ਕੇ ਆਓ, ਦੋ ਗਵਾਹ ਲੈ ਕੇ ਆਓ, ਜਿਹੜਾ ਤੁਹਾਡਾ ਵਾਸ਼ਿੰਗ ਮਸ਼ੀਨ,
ਅਸੀਂ ਲੈ ਕੇ ਆਏ ਹਾਂ।
ਹਾਂਜੀ,
ਤੁਹਾਡੀ ਏਸੀ, ਜਿਹੜਾ ਤੁਹਾਡਾ ਕੁਝ ਹੋਊਗਾ ਉਹ ਸਹੀ ਸਲਾਮਤ ਤੁਹਾਨੂੰ ਦਿੱਤਾ ਜਾਊ। ਪਰ ਅਸੀਂ ਦੇਖਿਆ ਉਰੇ ਕਬਾੜ ਬਣਿਆ ਪਿਆ ਇੱਕ ਤਰੀਕੇ,
ਉਹ ਹਾਂ, ਕਬਾੜ ਬਣਿਆ ਪਿਆ ਸਾਡਾ।
ਆਹ ਕਬਾੜ ਆ ਜੀ ਸਾਰਾ, ਸਾਡਾ ਤਾਂ ਥਿਆ ਹੀ ਨਹੀਂ ਜੀ। ਅਸੀਂ ਹੁਣ ਗੇੜੇ ਕੱਢੀ ਜਾਂਦੇ ਹਾਂ, ਥਿਆ ਹੀ ਨਹੀਂ।
ਇੱਥੇ ਆਇਆ ਹੀ ਨਹੀਂ, ਕੁਛ ਵੀ ਨਹੀਂ ਥਿਆ ਸਾਡਾ, ਮੰਜੇ ਮੰਜੇ ਕੁਛ ਨਹੀਂ ਥਿਆ, ਕੁਰਸੀਆਂ
ਸਾਰਾ ਟੁੱਟ ਭੱਜ।
ਹਾਂ, ਸਾਨੂੰ ਚੱਲ ਐਂ ਤਾਂ ਪਤਾ ਲੱਗੇ ਸਾਡਾ ਸਮਾਨ ਆ ਥੋੜਾ ਪਿਆ।
ਕੁਰਸੀਆਂ।
ਉਹ ਮੰਜੇ ਅਸੀਂ ਨਵੇਂ ਲੈ ਕੇ ਕੱਢ ਕੇ।
ਕਿਉਂਕਿ ਜਿੰਨਾ ਮੋਰਚਾ ਲੱਗਿਆ ਸੀਗਾ, ਸਾਰੇ ਮੋਰਚੇ ਦੇ ਵਿੱਚ ਹਰੇਕ ਟੈਂਟ ਦੇ ਵਿੱਚ ਸਿਲੰਡਰ ਹੋਣਾ, ਵਾਸ਼ਿੰਗ ਮਸ਼ੀਨ
ਹਾਂਜੀ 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 ਹਾਂਜੀ
ਹਾਂ ਹਾਂ,
ਹੋਣੀ,
ਹਾਂਜੀ ਹਾਂਜੀ
ਗੈਸ ਚੁੱਲ੍ਹਾ ਸਭ ਕੁਛ।
ਪੱਖੇ ਵੀ ਹੋਣੇ
ਹਾਂ
ਹਾਂਜੀ ਹਾਂਜੀ ਹਾਂਜੀ
ਤੇ ਗੈਸ ਚੁੱਲ੍ਹਾ, ਭਾਂਡਾ ਠੀਕਰ, ਸਾਰਾ ਏ ਟੂ ਜ਼ੈਡ, ਪਰ
ਹਾਂ ਹਾਂ, ਮੈਂ ਕਹਿੰਦਾ ਜੀ ਸਾਰਾ ਕੁਛ ਸੀਗਾ, ਜਾਣੀ ਕਿ ਆਪਣੇ ਏਸੀ, ਕੂਲਰ ਵਗੈਰਾ ਸਭ ਕੁਛ ਸੀ।
ਹਾਂਜੀ ਹਾਂ ਹਾਂ ਹਾਂ। ਅੱਜ ਅਸੀਂ ਆ ਕੇ ਵੇਖਿਆ, ਮੈਂ ਕਿਹਾ ਜਿੰਦਰਾ ਕੁੰਜੀ ਨਾਲ ਲਿਆਏ ਸੀ, ਪਰ ਉਹ ਸਾਡੇ ਆਉਣ ਤੋਂ ਤਾਂ ਪਹਿਲਾਂ ਹੀ ਖੋਲਿਆ ਪਿਆ ਇਹਨਾਂ ਦਾ।
ਉਹ ਕਿਸੇ ਨੂੰ ਕੁਝ ਨਹੀਂ ਮਿਲ ਰਿਹਾ ਹੈਗਾ ਇੱਥੇ।
ਨਾ ਜੀ ਨਾ, ਕੁਛ ਨਹੀਂ ਮਿਲਦਾ।
ਨਾ ਜੀ ਨਾ, ਕੁਝ ਨਹੀਂ ਮਿਲਿਆ ਜੀ।
ਤੇ ਤੁਹਾਨੂੰ ਲੱਗਦਾ ਵੀ ਪੰਜਾਬ ਪੁਲਿਸ ਦੀ ਇਹ ਕਾਰਸਤਾਨੀ, ਉਹ ਸਮਾਨ ਇਕੱਠਾ ਕਰਕੇ
ਇਹ ਰਲੇ ਮਿਲੇ ਜੀ ਸਾਰੇ, ਇੱਕ ਹੀ ਹੈ ਇਹ, ਇੱਕ ਹੀ ਹੈ ਜੀ
ਇਹ ਰਲੇ ਮਿਲੇ ਦੋਨੇ ਸਰਕਾਰਾਂ ਦੀ ਹੈ।
ਕਬਾੜ ਮਾਰਕੀਟ
ਸਾਰੇ।
ਹਾਂਜੀ ਹਾਂਜੀ, ਕਬਾੜ ਹੀ ਹੈ ਜੀ।
ਬੜੀ ਵੱਡੇ ਪੱਧਰ ਦੇ ਉੱਪਰ ਖਨੌਰੀ ਦੇ ਵਿੱਚ ਕਬਾੜ ਮਾਰ
ਹਾਂ
ਹਾਂ
ਹਾਂ ਹਾਂ,
ਕਬਾੜ ਮਾਰਕੀਟ ਹੈ ਦੇਖੋ।
ਹਾਂਜੀ ਹਾਂ ਜੀ ਹਾਂ ਜੀ।
ਜਮਾਂ ਜਮਾਂ ਪਹਿਲਾਂ ਹੀ ਇੱਥੇ ਕਵਾੜ ਮਾਰਕੀਟ ਸੀਗੀ, ਉਹ
ਸਮਾਨ ਉੱਥੇ
ਪਰ ਇੰਨਾ ਜੀ ਕਿਸੇ ਸਰਕਾਰ ਨੇ ਕੀਤਾ ਨਹੀਂ ਸੀ ਜਿੰਨਾ ਆਹ ਕੀਤਾ ਜੀ।
ਕਵਾੜ ਮਾਰਕੀਟ ਹੋਰ ਬਣ ਗਈ।
ਬੈਟਰੀਆਂ ਚੋਰੀ ਹੋਈਆਂ, ਟਾਇਰ,
ਹਾਂ,
ਹਾਂ ਹਾਂ ਜੀ ਹਾਂ, ਬੜਾ ਹੋਇਆ ਜੀ, ਬੜਾ ਹੋਇਆ।
ਨੁਕਸਾਨ ਬੜਾ ਹੋਇਆ ਇਹ ਚੀਜ਼ ਤੇ ਹਲੇ ਤੱਕ ਕਿਸਾਨ ਆਗੂ ਨੇ ਉਹ ਵੀ ਨਹੀਂ ਛੱਡੇ ਗਏ ਪੁਲਿਸ ਦੇ ਵੱਲੋਂ।
ਹਾਂ ਜੀ ਹਾਂ ਹਾਂ
ਕੀ ਲੱਗਦਾ ਵੀ ਅੱਗੇ ਕਿਹੋ ਜਿਹੀ ਕਾਰਵਾਈ ਜਿਹੜੀ ਕਿਸਾਨਾਂ ਨੂੰ ਦੇਖਣੀ ਪਊਗੀ ਸਰ?
ਹਾਂ ਜੀ ਹਾਂ ਹਾਂ ਹਾਂ।
ਹੁਣ ਤੁਸੀਂ ਉਹ ਵੇਖ ਲਓ ਸਾਹਮਣੇ ਟਰਾਲੀ, ਉਹ ਮੂਧੀ ਵੱਜੀ ਪਈ ਹੈ, ਟੇਢੀ ਹੋਈ ਪਈ ਹੈ।
ਉਹ ਉਹ ਟਰੈਲੀ ਪਲਟਾਈ ਪਈ ਹੈ।
ਉਹ ਟਰੈਲੀ ਵੇਖੋ।
ਜਿਹੜੇ ਕਿਸਾਨ ਲੈ ਕੇ ਆ ਰਹੇ ਨੇ, ਅਸੀਂ ਪਹਿਲਾਂ ਵੀ ਕਿਸਾਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਬੜਾ ਹਰਾਸਮੈਂਟ ਕੀਤਾ ਜਾ ਰਿਹਾ ਜਦੋਂ ਅਸੀਂ ਟਰੈਕਟਰ ਟਰੈਲੀ ਉਰੋਂ ਲੈ ਕੇ ਜਾ ਰਹੇ।
ਹਾਂ ਜੀ ਹਾਂ ਜੀ ਹਾਂ ਹਾਂ ਜੀ ਹਾਂ ਜੀ ਹਾਂ ਜੀ।
ਇਹ ਇਹਨਾਂ ਨੇ ਜੀ ਆਪਾਂ ਨੂੰ ਸੱਦਿਆ ਤਾਂ
ਸਾਥੋਂ ਤੋਂ ਲਿਖਤ
ਤੁਹਾਨੂੰ ਕੀ ਕਿਹਾ ਗਿਆ ਹੈਗਾ?
ਮੀਟਿੰਗ ਲਈ ਸੀਗਾ,
ਵੀ ਲਈ ਹੈ ਜੀ ਉੱਥੋਂ, ਨਾਮ ਵੀ ਲਿਖਿਆ ਸਾਡੇ, ਆਧਾਰ ਕਾਰਡ ਨੰਬਰ ਵੀ ਲਿਖਿਆ, ਸਾਰਾ ਕੁਝ ਲਿਖਿਆ ਵੀ ਜਿਹੜਾ ਵੀ
ਗਵਾਹ ਵੀ
ਪਿੰਡ ਵੀ ਲਿਖਿਆ, ਜ਼ਿਲ੍ਹਾ ਵੀ
ਲਿਖਿਆ।
ਲਏ ਨੇ ਕੋਈ?
ਹਾਂਜੀ,
ਲਿਖਿਆ, ਸਾਰਾ ਕੁਝ ਲਿਖਿਆ।
ਗਵਾਹ ਵੀ ਲਏ ਨੇ ਕੋਈ?
ਗਵਾਹ ਸੀ ਹਾਂ ਜੀ, ਦੋ ਜਣੇ ਸੀ, ਇੱਕ ਗੱਡੀ ਵਾਲਾ ਉਹ ਸੀ ਨਾਲ ਸਾਡੇ ਜੀ,
ਹਾਂ, ਗਵਾਹ ਵੀ ਲਏ ਆ।
ਅੱਛਾ, ਤੇ ਕੋਈ ਟਰੈਕਟਰ ਵੀ ਸੀ ਤੁਹਾਡਾ?
ਚਾਰਾਂ ਜਣੇ। ਨਹੀਂ ਜੀ, ਟਰੈਕਟਰ ਨਹੀਂ ਸੀ, ਟਰੈਕਟਰ ਪਹਿਲਾਂ ਲੈ ਗਏ ਸੀ।
ਹਾਂ, ਟਰੈਕਟਰ ਹੀ ਲੈ ਗਏ ਸੀਗੇ ਪਹਿਲਾਂ ਹੀ,
ਟਰੈਕਟਰ ਪਹਿਲਾਂ
ਹੁਣ
ਅੱਜ ਅਸੀਂ ਗੱਡੀ ਲੈ ਕੇ
ਲੈ ਗਏ।
ਅਸੀਂ ਗੱਡੀ ਲੈ ਕੇ ਆਏ ਜੀ, ਉਹਦੇ ਤੇ ਟਰੈਲੀ ਲੈ ਕੇ ਚੱਲੇ ਆ।
ਆਏ ਸੀਗੇ, ਬਲੈਰੋ ਗੱਡੀ।
ਅੱਛਾ, ਟਰੈਲੀ ਲੈ ਕੇ ਚੱਲੇ ਹੋਗੇ ਅੱਜ।
ਹਾਂਜੀ ਹਾਂਜੀ
ਅੱਗੇ ਫਿਰ ਤੁਹਾਨੂੰ ਕੀ ਲੱਗਦਾ ਵੀ ਹੁਣ ਜਿਹੜਾ kisan andolan, ਇਹ ਤਾਂ ਆਪਾਂ ਐ ਸਫਲ ਮੰਨ ਸਕਦੇ ਹਾਂ ਵੀ ਸਰਕਾਰ ਨੇ ਮੰਗਾਂ ਨਹੀਂ ਮੰਨੀਆਂ।
ਹਾਂਜੀ
ਹਾਲਾਂਕਿ ਸਰਕਾਰ ਕਹਿੰਦੀ ਸੀ ਵੀ ਕੇਂਦਰ ਸਰਕਾਰ ਨਾਲ ਮੰਗਾਂ ਮੰਨੀਆਂ ਹੋਈਆਂ ਨੇ, ਹੁਣ ਤਾਂ ਰਾਹ ਖੁੱਲ ਗਿਆ ਹੁਣ ਤਾਂ, ਪਰ ਰਾਹ ਤਾਂ ਪਹਿਲਾਂ ਵੀ ਸਰਕਾਰ ਨੇ ਬੰਦ ਕੀਤਾ ਸੀ, ਕਿਸਾਨ
ਹਾਂਜੀ ਹਾਂਜੀ। ਰਾਹ ਤਾਂ ਸਰਕਾਰ ਨੇ ਬੰਦ ਕੀਤਾ ਸੀ ਜੀ, ਇਹਨਾਂ ਨੇ ਤਾਂ ਕੀਤਾ ਹੀ ਨਹੀਂ।
ਪਹਿਲਾਂ ਹੀ ਨਹੀਂ ਰੋਕਿਆ ਸੀ ਸਰਕਾਰ ਨੇ, ਰੋਕਿਆ ਜਾਂ ਰੋਕਿਆ ਆਪਾਂ ਰੋਕਿਆ ਹੀ ਨਹੀਂਗਾ।
ਕਿਸਾਨਾਂ ਦੇ ਸਿਰ ਉਹ ਮੜਿਆ ਗਿਆ ਸੀ ਵੀ ਕਿਸਾਨਾਂ ਨੇ
ਹਾਂਜੀ, ਮੜਿਆ ਗਿਆ।
ਹਾਂ, ਉਹਦਾ ਮੈਂ
ਬੰਦ, ਹੁਣ ਰਾਹ ਖੁੱਲ ਗਿਆ।
ਹਾਂ ਹਾਂ ਹਾਂ।
ਜੇ ਹੁਣ ਜੇ ਦੁਬਾਰਾ ਕਿਸਾਨ ਜਾਣ ਦੀ ਕੋਸ਼ਿਸ਼ ਕਰਨਗੇ ਫਿਰ ਦੁਬਾਰੇ ਬੰਦ ਕਰ ਦੂਗੀ ਤਾਂ ਸਰਕਾਰ ਤੁਹਾਨੂੰ
ਥੋਪਾ ਜਾਂਦਾ,
ਵੇਖੋ ਜੀ, ਉਹਨਾਂ ਇਹ ਤਾਂ ਉਤਲੇ ਜਿਹੜੇ ਵੱਡੇ ਲੀਡਰ ਆ ਉਹਨਾਂ ਦਾ ਹੈ, ਜੋ ਵੀ ਕਹਿੰਦੇ ਆ, ਜੋ ਵੀ ਉਹ ਲੀਡਰ ਕਹਿਣਗੇ ਉਵੇਂ ਚੱਲੇਗਾ। ਹੁਣ ਆਪਾਂ ਨੂੰ ਤਾਂ ਕੀ ਕਰਤਾ, ਹੁਣ ਸਾਡੇ ਤਾਂ ਆਹੀ ਸਮਾਨ ਕਿਹੜਾ ਭੰਨ ਤੋੜ ਹੋ ਗਈ, ਸਾਨੂੰ ਤਾਂ ਇਹੀ ਔਖਾ ਹੋ ਗਿਆ ਬਣਾਉਣਾ ਬਈ ਕਿਵੇਂ।
ਇਹ ਕੋਈ ਸ਼ਿਕਾਇਤ ਤੁਸੀਂ ਨੇ ਉਰੇ ਕੋਈ ਲਿਖ ਰਿਹਾ, ਕੋਈ ਦਰਜ ਕਰ ਰਿਹਾ ਸ਼ਿਕਾਇਤ?
ਨਾ ਜੀ, ਕੁਛ ਨਹੀਂ, ਇਹ ਤਾਂ ਕੂੰ ਲਿਖਦੇ ਆ ਵੀ ਟਰੈਲੀ ਲੈਣ ਆਏ ਆ, ਕਿਹੜੇ ਪਿੰਡ ਦੇ ਆ, ਬਸ ਆਹ ਲਿਖ ਲਿਆ ਜੀ।
ਪਤਾ ਨਹੀਂ ਹੁਣ ਬਾਹਰ ਨਿਕਲਾਂਗੇ ਉਦੋਂ ਪਤਾ ਲੱਗੂ।
ਸਮਾਨ ਦੀ ਇਹਨਾਂ ਦੀ ਕੋਈ
ਕੋਈ
ਨਾ ਕੋਈ ਜ਼ਿੰਮੇਵਾਰੀ ਨਹੀਂ
ਜ਼ਿੰਮੇਵਾਰੀ?
ਜ਼ਿੰਮੇਵਾਰੀ ਨਹੀਂ।
ਜੀ।
ਲਗਭਗ ਆਪਾਂ ਕਹਿ ਸਕਦੇ ਹਾਂ ਵੀ kisani ਮੋਰਚੇ ਦੇ ਵਿੱਚ ਕਰੋੜਾਂ ਰੁਪਇਆਂ ਦਾ ਨੁਕਸਾਨ ਹੋਇਆ
ਹਾਂ ਜੀ, ਹੋ
ਬਹੁਤ ਜੀ ਬਹੁਤ,
ਕਿਸਾਨਾਂ ਦਾ,
ਗਿਆ ਜੀ, ਹੋ ਗਿਆ। ਹੁਣ ਤੁਹਾਡੇ ਸਾਹਮਣੇ ਹੀ ਵੇਖ ਲਓ ਜੀ, ਕੋਈ ਗਦੈਲਾ ਨਹੀਂ ਕਿਸੇ ਦਾ ਇੱਥੇ ਆਉਂਦਾ, ਕੋਈ ਸਰਾਣਾ ਨਹੀਂ ਇੱਥੇ ਆਉਂਦਾ, ਕਿੰਨੇ ਗੱਦੇ ਆ ਸਾਰੇ, ਕੋਈ ਪਤਾ ਹੀ ਨਹੀਂ ਜੀ।
ਅਰਬਾਂ ਖਰਬਾਂ ਦਾ ਕੰਮ ਹੋਇਆ ਪਿਆ ਜੀ। ਦਸ ਦਸ ਵੀਹ ਵੀਹ ਲੱਖ ਵਾਲੇ ਟਰੈਕਟਰ ਖੜੇ ਵਿੱਚ ਇੱਥੇ ਭੰਨੇ ਆ।
ਹੁਣ ਆਪਾਂ ਗੁਰਦੁਆਰਿਆਂ ਚੋਂ ਲੈ ਆਏ ਚੱਕ ਚੱਕ ਚੀਜ਼ਾਂ, ਉਹ ਤਾਂ ਥਿਆ ਹੀ ਨਹੀਂ ਰਹੀਆਂ, ਹੁਣ ਸਾਨੂੰ ਬਣਾ ਕੇ ਦੇਣੀਆਂ ਪੈਣੀਆਂ ਪਿੰਡਾਂ ਚੋਂ, ਕਿਉਂ ਸਾਂਝੀ ਜਗ੍ਹਾ ਗੁਰੂ ਘਰ ਹੈ।
ਇਹ ਵੱਡਾ ਨੁਕਸਾਨ ਆਪਾਂ ਹੋਇਆ ਹੈਗਾ।
ਹਾਂਜੀ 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 ਹਾਂਜੀ
ਸੋ ਇਹ ਪਿੱਛੇ ਫਰਿੱਜ ਵੀ ਪਿਆ, ਤੁਹਾਨੂੰ
ਹਾਂਜੀ। ਆਹ ਵੇਖੋ ਤੁਸੀਂ
ਹਾਂ, ਵੇਖ
ਹਾਲਤ ਦਿਖਾ ਦਈਏ ਫਰਿੱਜ
ਸਾਰਾ
ਲਓ ਕੀ ਹਾਲ
ਦੀ।
ਪਿੱਛੇ।
ਹੈ, ਸੁੱਟਿਆ ਪਿਆ ਸਮਾਨ।
ਦੋਏ ਫਰਿੱਜ ਇੱਥੇ ਪਏ ਨੇ, ਇਹ ਦੇਖੋ ਕਿਸ ਤਰੀਕੇ ਲਵਾਰਿਸੇ ਸੁੱਟੇ ਪਏ ਨੇ, ਕੋਈ ਮਰਜ਼ੀ ਲੈ ਜੇ ਉਰੋਂ ਚੱਕ ਕੇ ਇਹਨਾਂ ਨੂੰ, ਕੋਈ ਕਿਤੇ ਮਰਜ਼ੀ ਲੈ ਕੇ।
ਹਾਂਜੀ,
ਉਹ ਵੇਖ ਲਓ ਪਰੇ ਫਰਿੱਜਾਂ, ਉੱਧਰ ਵੇਖ ਲਓ ਕਿੰਨਾ।
ਉਹ ਦੇਖੋ, ਉਹ ਸਮਾਨ ਤੁਹਾਨੂੰ ਦਿਖਾਉਣੇ ਆਗੇ ਜਿਹੜਾ। ਆਹ ਦੇਖੋ ਇੱਥੇ ਪਾਣੀ ਵਾਲਾ ਗੀਜ਼ਰ, ਆਹ ਟਰੈਲੀ ਦਾ ਜਿਹੜਾ ਟਾਇਰ ਉਹ ਪਾਟ ਗਿਆ, ਜਿਵੇਂ ਮਰਜ਼ੀ ਪਾਟਿਆ, ਉੱਥੋਂ ਤਾਂ ਇਹ ਸਹੀ ਸਲਾਮਤ ਆਈ ਹੋਣੀ
ਪਹਿਲੇ ਦਾ ਵੀ ਪੜਿਆ।
ਮੈਂ ਆ ਪਰਲਾ ਵੀ ਪਾਟਿਆ ਪਿਆ ਇੱਥੇ, ਉਹ ਆਪਾਂ।
ਮੋਰਚੇ ਦੇ ਵਿੱਚੋਂ। ਸੋ ਇਹ ਤਸਵੀਰਾਂ ਦੇਖੋ, ਆਹ ਦੇਖੋ, ਇਹ ਸਾਰੇ ਨੁਕਸਾਨੇ ਗਏ ਨੇ ਜਿੰਨੀਆਂ ਟਰਾਲੀਆਂ। ਹੁਣ ਇਹਨਾਂ ਨੂੰ ਕਿਸਾਨ ਕਿਵੇਂ ਲੈ ਕੇ ਜਾਣਗੇ, ਇਹ ਤਾਂ ਵੱਡੇ ਸਵਾਲ ਆ ਪੰਜਾਬ ਪੁਲਿਸ ਦੇ ਉੱਪਰ ਖੜੇ ਹੁੰਦੇ ਨੇ। ਇਹ ਸਮਾਨ ਦੇਖ ਲਓ ਤੁਸੀਂ ਕਿਸ ਤਰੀਕੇ ਨਾਲ ਸੁੱਟਿਆ ਹੋਇਆ ਹੈਗਾ। ਹਾਲਾਂਕਿ ਇਹ ਚੀਜ਼ ਨੂੰ ਸਾਂਭ ਕੇ ਰੱਖਣ ਦੇ ਲਈ ਪੰਜਾਬ ਪੁਲਿਸ ਕਹਿੰਦੀ ਸੀ ਕਿ ਪੂਰਾ ਸਮਾਨ ਕਿਸਾਨਾਂ ਦਾ ਸਾਂਭ ਸੰਭਾਲ ਦੇ ਵਿੱਚ ਰੱਖਿਆ ਜਾਊਗਾ, ਪਰ ਇਹ ਨੁਕਸਾਨ ਜਿਸ ਤਰੀਕੇ ਨਾਲ ਹੋਇਆ ਹੈਗਾ, ਜਿੰਨਾ ਸਮਾਨ ਸੀ ਇਲੈਕਟ੍ਰੀਸਿਟੀ ਦਾ ਬੜਾ ਨੁਕਸਾਨ ਹੋਇਆ। ਏਸੀ ਤੱਕ ਨਹੀਂ ਜਿਹੜੇ ਕਿਸਾਨਾਂ ਨੂੰ ਆਪਣੇ ਲੱਭ ਰਹੇ, ਫਰਿੱਜ, ਸਿਲੰਡਰ, ਗੈਸ ਚੁੱਲ੍ਹੇ, ਸਾਰੀਆਂ ਚੀਜ਼ਾਂ। ਓਕੇ ਜੀ, ਅ, ਸਾਡੇ ਨਾਲ ਕਿਸਾਨ ਵੀਰ ਇਹ ਮੌਜੂਦ ਸੀ ਜੋ ਆਪਣੀ ਟਰਾਲੀ ਲੱਭ ਰਹੇ ਸੀਗੇ ਤੇ ਅਸੀਂ ਵੀ ਜਿਹੜਾ ਇਸ ਜਗ੍ਹਾ ਦੇ ਉੱਪਰ ਦੇਖ ਰਹੇ ਸੀਗੇ ਆਖਿਰ ਨੁਕਸਾਨ ਕੀ ਕੁਝ ਹੋਇਆਗਾ। ਸੋ ਵੱਡੀ ਅਪੀਲ ਹੈ ਕਿ ਜਿਹੜੇ ਕਿਸਾਨਾਂ ਦੇ ਇੱਥੇ ਟਰੈਕਟਰ, ਟਰਾਲੀਆਂ, ਜਿੰਨਾ ਵੀ ਸਾਧਨ ਖੜੇ ਨੇ, ਉਹ ਆਪਣੇ ਗੌਰ ਕਰਕੇ ਜਲਦੀ ਤੋਂ ਜਲਦੀ ਲੈ ਕੇ ਜਾਣ, ਕਿਉਂਕਿ ਉਰੇ ਸਮਾਨ ਚੋਰੀ ਹੋਈ ਜਾਂਦਾ ਹੈਗਾ। ਪੰਜਾਬ ਪੁਲਿਸ ਦੀ ਕੋਈ ਜ਼ਿੰਮੇਵਾਰੀ ਨਹੀਂ ਕਿ ਇੱਥੇ ਰਾਤ ਨੂੰ ਕਿਸੇ ਦੀ ਸ਼ਾਇਦ ਡਿਊਟੀ ਹੋਵੇ ਨਾ ਹੋਵੇ। ਇਹ ਵੱਖਰੋ ਅ, ਵੱਖਰੇ ਤਰੀਕੇ ਨਾਲ ਜਿਹੜਾ ਇਸ ਤਰੀਕੇ ਨਾਲ ਕਿਸਾਨਾਂ ਦੇ ਟਰੈਕਟਰ ਲਵਾਰਿਸ ਛੱਡੇ ਹੋਏ ਨੇਗੇ, ਉਹ ਦੂਰ ਦਰਾਡੇ ਤੱਕ ਜਿਹੜਾ ਸਮਾਨ ਸਿੱਟਿਆ ਹੋਏਗਾ ਤੇ ਚੋਰੀ ਬੜੀ ਹੋ ਰਹੀ ਹੈਗੀ। ਬਦਨਾਮ ਇਹਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਹੋ ਰਹੀ ਹੈ। ਤੁਸੀਂ ਕੀ ਕਹੋਗੇ? ਕਮੈਂਟ ਕਰਕੇ ਆਪਣੀ ਰਾਏ ਦਿਓ ਤੇ video ਨੂੰ ਸ਼ੇਅਰ ਕਰਿਓ।